ਇਹ ਬੱਚੇ ਇਟਲੀ ਦੇ ਬੋਰਨ ਆ। ਮੈਂ ਇੱਥੇ ਐਕਸਰਸਾਈਜ਼ ਕਰਦਾ ਸੀ, ਇਹ ਮੇਰੇ ਕੋਲੇ ਆ ਗਏ ਅੱਜ। ਤੇ ਮੈਂ ਇੱਕ ਨੂੰ ਪੁੱਛਿਆ, ਮੈਂ ਕਿਹਾ ਵੀ ਗੇਮ ਖੇਡਦਾ ਕੋਈ? ਕਹਿੰਦਾ ਹਾਂਜੀ। ਮੈਂ ਕਿਹਾ ਕਿਹੜੀ? ਕਹਿੰਦਾ ਫਰੀ ਫਾਇਰ। ਮੈਂ ਕਿਹਾ ਭਰਾਵਾ ਹੋਰ ਗੇਮ ਜਿਹੜੀ ਹੁੰਦੀ ਹੈ ਦੂਜੀ, ਉਹ ਖੇਡਦਾ? ਕਹਿੰਦੇ ਨਹੀਂ, ਅਸੀਂ ਨਹੀਂ ਖੇਡਦੇ। ਇਹ ਤਾਂ ਜਿਹੜੇ YouTube 'ਤੇ ਕਮੈਂਟਰੀ ਕਰਦੇ ਹੁੰਦੇ ਨਾ ਗੇਮ 'ਚ, ਉਹਨਾਂ ਨੂੰ ਹੀ ਰੋਲ ਮਾਡਲ ਮੰਨੀ ਬੈਠੇ ਆ। ਕਹਿੰਦੇ ਉਹਨਾਂ ਦੇ ਇੰਨੇ ਫੋਲੋਅਰ ਆ, ਪਤਾ ਨਹੀਂ ਕਿਹੜਾ ਨਾਮ ਲੈਂਦੇ ਸੀਗੇ। ਕਹਿੰਦੇ ਅਸੀਂ ਵੀ ਗਾਂਹ ਜਾ ਕੇ ਫਿਰ ਕਹਿੰਦੇ ਪਲੇਅਰ ਬਣਾਂਗੇ ਤਕੜੇ, ਅਸੀਂ ਵੀ ਉੱਦਾਂ ਕਰਾਂਗੇ। ਆ ਦੇਖਿਓ ਗੱਲਾਂ ਇਹਨਾਂ ਦੀਆਂ।
ਆਪਣੀ ਫੜ ਖੇਡਿਆ ਕਰਾਂਗੇ।
ਓਏ ਫ੍ਰੀ ਫਾਇਰ ਨਹੀਂ ਖੇਡਣੀ।
ਵਜਾਓ, ਖੇਡਣੀ ਆਪਾਂ।
ਉਹ ਨਹੀਂ ਖੇਡਣੀ ਗੇਮ, ਹੋਰ ਖੇਡਿਆ ਕਰੋ ਕੋਈ।
ਪੰਜਾਹ ਲੈਵਲ ਹੋ ਗਿਆ ਤੀ ਫ੍ਰੀ ਫਾਇਰ। ਕ੍ਰਿਕਟ ਖੇਡ ਲੂੰਗਾ।
ਆਹ ਬੰਦਾ ਤਕੜਾ ਵਾ, ਉਹ ਬੰਦਾ ਨਹੀਂ ਵਧੀਆ ਹੈਗਾ, ਇਹ ਤਾਂ ਫ੍ਰੀ ਫਾਇਰ ਹੀ ਖੇਡੂਗਾ।
ਆਇਆ ਫ੍ਰੀ ਫਾਇਰ ਕਰ ਦੋ।
ਇਹ ਗੇਮ ਖੇਡਿਆ ਕਰੂ, ਇਹਨੇ ਤਕੜਾ ਹੋਣਾ।
ਸਾਲ ਤੋਂ ਖੇਡਣ ਡਿਆ ਮੁੰਡਾ।
ਕੌਣ?
ਆ।
ਇਹ? ਉਹ ਹੋਰ ਗੇਮ ਖੇਡਿਆ ਕਰੋ ਕੋਈ।
ਇੱਕ ਸਾਲ ਤੋਂ ਖੇਡਣ ਦੇ ਇੱਕ ਰੋਲ ਮਿਲ ਗਿਆ ਜੀ।
ਕੌਣ?
ਇੱਕ ਸਾਲ ਤੋਂ ਨਹੀਂ, ਪੰਜ ਸਾਲ ਤੋਂ ਖੇਡਣ ਡਿਆ ਸੀ ਇਹ।